ਕਿਸਾਨ ਭਰਾਵਾਂ ਦਾ ਤਾਂ ਨਾ ਇਸ ਸਾਲ ਬਾਈ ਜਿਵੇਂ ਕਹਿੰਦੇ ਰੱਬ ਹੀ ਵੈਰੀ ਬਣ ਗਿਆ। ਪਹਿਲਾਂ ਬਾਰਿਸ਼ ਦੇ ਨਾਲ, ਗੜੇਮਾਰੀ ਦੇ ਨਾਲ ਫਸਲ ਦਾ ਨੁਕਸਾਨ ਹੋ ਗਿਆ। ਹੁਣ ਹਰ ਦਿਨ 500, 400 ਤੋਂ ਪਲੱਸ ਏਕੜ ਨੂੰ ਬਈ ਖੜ੍ਹੀ ਖੜ੍ਹੀ ਕਣਕ ਨੂੰ ਅੱਗ ਲੱਗ ਰਹੀ ਹੈ। ਨਾ ਤਾਂ ਦੇਖੋ ਬਿਜਲੀ ਆ ਰਹੀ ਹੈ, ਹੈ ਨਾ। ਅੱਗ ਲੱਗਣ ਦਾ ਦੇਖੋ ਜੋ ਵੀ ਕਾਰਨ ਆ, ਹੈ ਨਾ, ਬਹੁਤ ਹੀ ਮੰਦਭਾਗੀ ਘਟਨਾ ਹੈ। ਕੱਲ੍ਹ ਭਾਈ ਮਾਨਸਾ ਜ਼ਿਲ੍ਹੇ ਦੇ ਵਿੱਚ ਭਾਈ ਦੇਸੇ ਕਾਫੀ ਅੱਗ ਲੱਗੀ। ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਵਕੀਲਾਂਆਲੇ ਦੇ ਵਿੱਚ ਕਾਫੀ ਜ਼ਿਆਦਾ ਭਿਆਨਕ ਅੱਗ ਲੱਗੀ। ਕਾਫੀ ਪਿੰਡ ਹੈਗੇ ਆ ਬਾਈ ਜਿਨ੍ਹਾਂ ਦੇ ਵਿੱਚ 200-200, 300-300 ਏਕੜ ਵੱਧ ਏਕੜ ਨੂੰ ਵੀ ਖੜ੍ਹੀ ਖੜ੍ਹੀ ਫਸਲ ਨੂੰ ਅੱਗ ਲੱਗ ਗਈ, ਹੈ ਨਾ। ਮੇਰੀ ਬੇਨਤੀ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਹੀ ਹੈ ਨਾ, ਇੱਕ ਤਾਂ ਬਾਈ ਆਪਣੇ ਇਸ ਸਾਲ ਕਣਕਾਂ ਦੇ ਝਾੜ ਵਧੀਆ, ਝਾੜ ਸੋਹਣੇ ਝਾੜ ਹੀ ਮੰਨਦੇ ਆਪਾਂ ਇਹਨਾਂ ਨੂੰ, ਹੈ ਨਾ। ਅਤੇ ਤੂੜੀ ਦਾ ਰੇਟ ਘੱਟ ਆ, ਹੈ ਨਾ, ਨਾ ਮਾਤਰ ਹੀ ਹੈ। ਅਤੇ ਬਈ ਜਿਵੇਂ ਹੁਣ ਆਪਾਂ ਨਾ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਕੋਈ ਮਣ, ਸਵਾ ਮਣ, ਕੁਇੰਟਲ ਤੱਕ ਕਣਕ ਬਈ ਦਾਨ ਕਰਦਾ ਹੈ ਨਾ। ਮੈਂ ਕਹਿੰਦਾ ਦੇਖੋ ਬਈ ਗੁਰੂ ਘਰਾਂ ਦੇ ਵਿੱਚ ਕਿਸੇ ਵੀ ਚੀਜ਼ ਦਾ ਘਾਟਾ ਨਹੀਂ, ਨਾ ਪੈਸੇ ਦਾ ਘਾਟਾ ਹੈ, ਨਾ ਅੰਨ ਦਾ ਘਾਟਾ ਹੈ, ਨਾ। ਜਿਨ੍ਹਾਂ ਬਈ ਪਰਿਵਾਰਾਂ ਨੂੰ, ਜਿਹੜੇ ਕਿਸਾਨਾਂ ਨੂੰ ਬਈ ਖਾਣ ਜੋਗਰੀ ਖੇਤ ਦੇ ਵਿੱਚੋਂ ਕਣਕ ਵੀ ਨਸੀਬ ਨਹੀਂ ਹੋਈ। ਅੱਜ ਤੋਂ 10 ਕੁ ਦਿਨ ਪਹਿਲਾਂ ਪਿੰਡ ਕੋਰ ਵਾਲੇ ਦੇ ਵਿੱਚ, ਲਾਲਿਆਂ ਵਾਲੇ ਦੇ ਵਿੱਚ, ਝੇਰ ਵਾਲੇ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ, ਹੈ ਨਾ, ਕਾਫੀ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ। ਸੋਹਣੀਆਂ ਫਸਲਾਂ ਸੀ ਬਈ, ਕਿੱਲੇ ਦੀ ਮੈਨੂੰ ਐਂ ਲੱਗਦਾ ਵੀ 5-4 ਮਣ ਕਣਕ ਵੀ ਕਿਸਾਨਾਂ ਨੂੰ ਨਸੀਬ ਨਹੀਂ ਹੋਈ, ਕਿਸਾਨ ਭੁੱਬਾਂ ਮਾਰਦੇ ਸੀ। ਆਪਾਂ ਨੂੰ ਬਈ ਬੇਨਤੀ ਮੈਂ ਇਹੀ ਕਰਦਾ, ਮੈਂ ਵੀ ਦੇਖੋ ਤੁਹਾਡੇ 'ਚ ਹੀ ਆਉਣਾ, ਹੈ ਨਾ, ਵੀ ਬਾਈ ਆਪਾਂ ਸਪੋਰਟ ਕਰੀਏ ਉਹਨਾਂ ਕਿਸਾਨਾਂ ਦੀ ਜਿਨ੍ਹਾਂ ਦੇ ਘਰੇ ਖਾਣ ਜੋਗਰੀ ਕਣਕ ਵੀ ਨਹੀਂ ਗਈ ਅਤੇ ਤੂੜੀ ਤਾਂ ਜਾਣਾ ਦੂਰ ਦੀ ਗੱਲ ਹੈ, ਕਿਉਂਕਿ ਬਾਈ ਤੂੜੀ ਦਾ ਤਾਂ ਰੇਟ ਨਾ ਮਾਤਰ ਹੀ ਹੈ। ਆਪਾਂ ਜਿਵੇਂ ਬਾਈ ਕੋਈ ਗਊਸ਼ਾਲਾ 'ਚ ਪੰਜ ਟਰਾਲੀਆਂ ਡੇਗ ਗਿਆ, ਕਿਤੇ ਡੇਗ ਗਿਆ, ਆਪਾਂ ਤੂੜੀ ਨਾਲ ਵੀ ਮਦਦ ਕਰੀਏ ਜਿਨ੍ਹਾਂ ਦੇ ਪਰਿਵਾਰਾਂ ਦੀ ਸਾਰੀਆਂ ਫਸਲਾਂ ਹੀ ਸੜ ਕੇ ਸਵਾਹ ਹੋ ਗਈਆਂ, ਕਿਸੇ ਦਾ ਟਾਂਗਰ ਸੜ ਗਿਆ, ਹੈ ਨਾ, ਕਿਸੇ ਦੀ ਖੜ੍ਹੀ ਖੜੋਤੀ ਕਣਕ ਸੜ ਗਈ। ਜਿਨ੍ਹਾਂ ਪਰਿਵਾਰਾਂ ਨੂੰ ਬਈ ਆਸ ਸੀ ਵੀ ਸਾਡੇ 50 ਮਣ, 60 ਮਣ, ਇਸ ਤੋਂ ਵੱਧ ਕਣਕ ਹੋਣੀ ਆ, ਹੈ ਨਾ, ਉਹਨਾਂ ਨੂੰ ਖਾਣ ਦੇ ਲਈ ਕਣਕ ਵੀ ਨਹੀਂ ਮਿਲੀ। ਕਿਸਾਨ ਠੇਕੇ 'ਤੇ ਜ਼ਮੀਨ ਲਈ, ਚਾਹੇ ਕਿਸੇ ਨੇ ਘਰ ਦੀ ਜ਼ਮੀਨ, ਹੈ ਨਾ, ਨੁਕਸਾਨ ਤਾਂ ਦੇਖੋ ਨੁਕਸਾਨ ਹੀ ਹੁੰਦਾ। ਅਤੇ ਇਸ ਸਾਲ ਕਿਸਾਨ ਦੇ ਉੱਪਰ ਰੱਬ ਵੀ ਐਨ ਜਮਾਂ ਬਈ ਟੁੱਟ ਕੇ ਪੈ ਗਿਆ। ਕਿਤੇ ਗੜੇਮਾਰੀ ਹੋ ਜਾਂਦੀ ਹੈ ਬਈ, ਕਿਤੇ ਬਾਰਿਸ਼ ਨਾਲ ਨੁਕਸਾਨ ਹੋ ਜਾਂਦਾ ਹੈ, ਕਿਤੇ ਰਹਿੰਦੀ ਖੂੰਹਦੀ ਅੱਗ ਕਸਰ ਕੱਢ ਦਿੰਦੀ ਹੈ। ਅਤੇ ਮੈਂ ਬੇਨਤੀ ਕਰਦਾ ਬਾਈ ਸਾਰੇ ਹੀ ਕਿਸਾਨ ਭਰਾਵਾਂ ਨੂੰ, ਬਾਈ ਆਪਾਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੀਏ ਜਿੰਨੀ ਵੀ ਹੋ ਸਕੇ, 5 ਕਿਲੋ, 10 ਕਿਲੋ, 20 ਕਿਲੋ, ਮਣ, ਸਵਾ ਮਣ, ਕੁਇੰਟਲ, ਜਿੰਨੀ ਵੀ ਤੁਹਾਡੀ ਸ਼ਰਧਾ ਹੈਗੀ ਹੈ ਨਾ। ਆਪਾਂ ਮੈਂ ਕਹਿੰਦਾ ਬਾਈ ਗੁਰੂ ਘਰ, ਮੰਦਰਾਂ, ਡੇਰਿਆਂ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ, ਸਭ ਕੁਛ ਰੰਗ ਲੱਗੇ ਹੋਏ ਆ, ਹੈ ਨਾ। ਗੁਰੂ ਘਰਾਂ ਦੇ ਵਿੱਚ ਇੰਨਾ ਕੁ ਪੈਸਾ, ਇੰਨੇ ਕੁ ਕਣਕ, ਸਭ ਕੁਛ ਹੈਗਾ ਵੀ ਬਾਈ ਉਹ ਸਾਲ ਦਾ ਟਾਈਮ ਪਾਸ ਕਰ ਸਕਦੇ ਆ, ਹੈ ਨਾ। ਪਰ ਆਪਾਂ ਉਹਨਾਂ ਕਿਸਾਨਾਂ ਦੀ ਬਾਈ ਬਾਂਹ ਫੜੋ ਜਿਨ੍ਹਾਂ ਦੇ ਮਾਲ ਪਸ਼ੂਆਂ ਦੇ ਲਈ ਤੂੜੀ ਦਾ ਹੱਲ ਨਹੀਂ ਹੈਗਾ, ਘਰ ਦੇ ਵਿੱਚ ਖਾਣ ਜੋਗਰੀ ਕਣਕ ਦਾ ਹੱਲ ਨਹੀਂ ਹੈਗਾ। ਕਿਸਾਨ ਬਈ ਬੱਚੇ ਹੈ ਨਾ, ਸਾਰਾ ਪਰਿਵਾਰ ਹੀ ਵਿੱਚ ਵਿੱਚ ਭਰਾਵਾਂ ਦਾ ਬਈ ਭੁੱਬਾਂ ਮਾਰ ਕੇ ਹਰ ਰੋਜ਼ ਰੋਂਦਾ ਹੈਗਾ। ਹਰ ਰੋਜ਼ 8-10 ਕਿਸਾਨ ਇਹੋ ਜਿਹੇ ਆ ਜਿਹੜੇ ਬਾਈ ਭੁੱਬਾਂ ਮਾਰ ਮਾਰ ਰੋਂਦੇ ਆ ਹੈ ਨਾ, ਜਿਹੜੇ ਖੇਤਾਂ ਦੇ ਵਿੱਚ ਖੜ੍ਹ ਖੜ੍ਹ ਕੇ ਬਿਲਕਦੇ ਆ। ਅਤੇ ਹਰ ਰੋਜ਼ ਖਬਰਾਂ ਆਉਂਦੀਆਂ ਬਈ ਕਿਤੇ ਕਿਤੇ ਅੱਗ ਲੱਗ ਜਾਂਦੀ, ਕਿਤੇ ਕਿਤੇ ਅੱਗ ਲੱਗ ਜਾਂਦੀ। ਵਿੱਚ ਵਿੱਚ ਪਿੰਡਾਂ ਦੇ ਵਿੱਚ ਵੀ ਅੱਗ ਵੜੀ ਬਈ, ਉਹਨੇ ਵੀ ਜਾਨੀ ਮਾਲੀ ਨੁਕਸਾਨ ਕੀਤਾ। ਅਤੇ ਬਾਈ ਵੱਧ ਤੋਂ ਵੱਧ ਆਪਾਂ ਇਸ ਚੀਜ਼ ਦੀ ਸਪੋਰਟ ਜ਼ਰੂਰ ਕਰੀਏ ਅਤੇ ਜਿੰਨੇ ਵੀ ਹੋ ਸਕੇ ਬਈ ਆਪਾਂ ਲਵੇ ਲਾਉਣੇ ਦੇ ਪਿੰਡਾਂ ਦੇ ਵਿੱਚ, ਆਪਦੇ ਆਂਢ ਗੁਆਂਢ ਦੇ ਵਿੱਚ। ਮੈਨੂੰ ਨਹੀਂ ਲੱਗਦਾ ਵੀ ਕੋਈ ਜ਼ਿਲ੍ਹੇ ਦਾ, ਮੰਨ ਕੇ ਚੱਲੋ ਕਿਸੇ ਜ਼ਿਲ੍ਹੇ ਦੇ ਵਿੱਚ ਇਸ ਸਾਲ ਘਟਨਾ ਨਾ ਹੋਈ ਹੋਵੇ, ਜਾਂ ਤਾਂ ਗੜੇਮਾਰੀ ਨੇ ਲਪੇਟ ਤੇ ਜਾਂ ਰਹਿੰਦੇ ਖੂੰਹਦੇ ਬਈ ਅੱਗ ਨੇ ਲਪੇਟ ਤੇ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਨੁਕਸਾਨ ਸਾਰੇ ਕਿਸਾਨਾਂ ਦਾ ਹੈਗਾ। ਕਿਉਂਕਿ ਬਾਈ ਕਿਸਾਨਾਂ ਦੀ ਬਾਂਹ ਫੜੀਏ, ਕਿਉਂਕਿ ਕਿਸਾਨਾਂ ਨੇ ਬਾਈ ਅੱਗੇ ਘਰ ਵੀ ਚਲਾਉਣੇ ਆ, ਅਗਲੀ ਫਸਲ ਵੀ ਲਾਉਣੀ ਆ ਹੈ ਨਾ। ਅਤੇ ਕਿਸਾਨ ਤਾਂ ਦੇਖੋ ਪਹਿਲਾਂ ਹੀ ਕਰਜ਼ੇ ਵਿੱਚ ਡੁੱਬਿਆ ਪਿਆ। ਇੱਥੇ ਆ ਕੇ ਆਪਾਂ ਮਦਦ ਕਰੋ ਬਾਈ ਆਪਾਂ ਸਾਰੇ, ਕਿਉਂਕਿ ਆਪਣੇ ਸਾਰਿਆਂ ਦੀ ਦੇਖੋ ਬਈ ਕਣਕਾਂ ਚੰਗੀਆਂ ਹੋਈਆਂ ਨੇ ਹੈ ਨਾ, ਸਾਰਾ ਕੁਛ ਠੀਕ ਹੈ, ਚੜ੍ਹਦੀ ਕਲਾ ਹੈ ਨਾ। ਮਣ ਸਵਾ ਮਣ ਕੁਇੰਟਲ ਕਣਕ ਦੇਣ ਦੇ ਨਾਲ ਬਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਇਹ ਮਦਦ ਬਈ ਜ਼ਰੂਰ ਕਰੀਏ, ਕਿਉਂਕਿ ਹਰ ਰੋਜ਼ ਬਈ ਦੇਖਦੇ ਹਾਂ ਕਿਸਾਨ ਬਈ ਭੁੱਬਾਂ ਮਾਰ ਮਾਰ ਰੋਂਦੇ ਆ। ਉਹਨਾਂ ਦੇ ਨਾਲ ਜਿਵੇਂ ਕਹਿੰਦੇ ਬਈ ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਚਲੋ ਜਿਹੜੇ ਬਈ ਵੱਡੇ ਚੈਨਲ ਹੈਗਾ ਨਾ ਬਈ ਰਿਪੋਰਟਾਂ ਵਗੈਰਾ ਪਾਉਂਦੇ ਆ, ਚੰਗੀ ਗੱਲ ਹੈ, ਕਿਸਾਨਾਂ ਤੱਕ ਜਾਣਕਾਰੀ ਪਹੁੰਚਦੀ। ਆਪਾਂ ਨੂੰ ਸਭ ਨੂੰ ਪਤਾ ਵੀ ਕਿਹੜੇ ਕਿਹੜੇ ਪਿੰਡਾਂ 'ਚ ਨੁਕਸਾਨ ਹੋ ਗਿਆ। ਆਪਾਂ ਹੈਲਪ ਜ਼ਰੂਰ ਕਰੀਏ, ਥੋੜ੍ਹੇ ਤੋਂ ਥੋੜ੍ਹਾ ਅਤੇ ਬਹੁਤੇ ਤੋਂ ਬਹੁਤਾ। ਧੰਨਵਾਦ।